ਬਾਸਮਤੀ ਦੇ ਰੇਟ ਲੈ ਕੇ ਫਿਰ ਆਪਾਂ ਹਾਜ਼ਰ ਹੋਏ ਹਾਂ ਜੀ। ਕਿਹੜੀ ਮੰਡੀ ਦੇ ਵਿੱਚ ਕਿੰਨੇ ਰੁਪਈਆਂ ਦਾ ਵਾਧਾ ਹੋਇਆ? ਬਾਸਮਤੀ ਸਤਾਰਾਂ ਅਠਾਰਾਂ ਦਾ ਰੇਟ ਵੀ ਆਉਣੇ ਜਿਹੜੇ ਸ਼ੁਰੂ ਹੋਏ ਆ, ਪੰਦਰਾਂ ਸੌ ਨੌਂ ਦਾ ਜਿਹੜੇ ਕੰਟੀਨਿਊ ਚੱਲ ਰਹੇ ਆ। ਕਿਹੜੀ ਕਿਹੜੀ ਮੰਡੀ ਦੇ ਵਿੱਚ ਕਿੰਨਾ ਰੇਟ ਲੱਗਦਾ ਜੀ, ਗੱਲ ਕਰਦੇ ਹਾਂ ਸਾਰੀਆਂ ਤੁਹਾਡੀਆਂ ਮੰਡੀਆਂ ਦੀ ਗੱਲਬਾਤ ਤੁਹਾਡੇ ਨਾਲ ਸ਼ੇਅਰ ਕਰਾਂਗੇ। ਲਓ ਕਿਸਾਨ ਭਰਾਵੋ, ਤੁਹਾਡੀ ਬਾਸਮਤੀ ਕਿੰਨੇ ਦਿਨਾਂ ਦੀ ਹੋ ਗਈ ਆ, ਤੁਸੀਂ ਉਸ ਬਾਸਮਤੀ ਦੇ ਵਿੱਚ ਸਪਰੇਅ ਕਰਨੀ ਆ, ਚਾਹੇ ਤੁਸੀਂ ਬਾਸਮਤੀ ਦੇ ਵਿੱਚ ਪਦਾਨ ਪਾ ਰਹੇ ਹੋ, ਸਾਰੇ ਕਿਸਾਨ ਵੀਰਾਂ ਨਾਲ ਆਪਣੇ ਆਪਣੇ ਨੁਕਤੇ ਜਿਹੜੇ ਸਾਂਝੇ ਜ਼ਰੂਰ ਕਰਿਆ ਕਰੋ। ਹੋਰ ਗੱਲਾਂ ਬਾਤਾਂ ਦੇ ਜਿਹੜੀਆਂ ਤੁਹਾਨੂੰ ਜਾਣਕਾਰੀ ਆ, ਤੁਹਾਨੂੰ ਕੋਈ ਰੱਬ ਨੇ ਵੱਲੋਂ ਗੁਣ ਦਿੱਤਾ ਗਿਆ ਹੈ, ਉਹ ਜ਼ਰੂਰ ਕਿਸਾਨ ਭਰਾਵਾਂ ਨਾਲ ਜਿਹੜਾ ਸਾਂਝੇ ਕਰਿਆ ਕਰੋ। ਅਤੇ ਬਾਕੀ ਕਈ ਕਿਸਾਨ ਵੀਰਾਂ ਦੇ ਜਿਹੜੇ ਸਵਾਲ ਆ ਵੀ ਬਾਸਮਤੀ ਮੁੱਛਲ ਦੇ ਵਿੱਚ ਜਿਹੜਾ ਝੰਡਾ ਰੋਗ ਆ, ਬਕਾਨੀ ਰੋਗ, ਜੜ ਦਾ ਗਲਣਾ ਰੋਗ ਕਹਿ ਸਕਦੇ ਆ, ਇਹ ਕਿਸਾਨ ਭਰਾਵਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ, ਹੁਣ ਚਾਹੇ ਜਿਹੜੇ ਟਰੱਕਾਂ ਦੇ ਟਰੱਕ ਭਰ ਕੇ ਤੁਸੀਂ ਜਿਹੜੇ ਪਾਊਡਰਾਂ ਦੇ ਪਾ ਲਵੋ, ਇਹ ਹੁਣ ਜਿਹੜਾ ਝੰਡਾ ਰੋਗ ਨਹੀਂ ਰੁਕਣ ਵਾਲਾ। ਇਹ ਵੱਧ ਤੋਂ ਵੱਧ ਆਪਣੇ ਖੇਤ ਦੇ ਵਿੱਚ ਦੋ ਪਰਸੈਂਟ ਆ ਸਕਦਾ, ਦੋ ਪਰਸੈਂਟ ਤੋਂ ਵੱਧ ਇਹ ਜਿਹੜਾ ਤੁਹਾਡਾ ਨੁਕਸਾਨ ਨਹੀਂ ਕਰੂਗਾ। ਤੋ ਜਿਹੜਾ ਇਹ ਰੋਗ ਹੈ, ਇਹ ਆਪਣੀ ਖਾਲੀ ਜ਼ਮੀਨ ਦੇ ਵਿੱਚ, ਮਿੱਟੀ ਦੇ ਵਿੱਚ ਵੀ ਜਿਉਂਦਾ ਰਹਿੰਦਾ, ਅਤੇ ਇਸ ਕਰਕੇ ਇਸ 'ਤੇ ਜਿਹੜੀ ਰੋਕਥਾਮ ਹੈ, ਜ਼ਿਆਦਾਤਰ ਪਨੀਰੀ ਦੇ ਉੱਤੇ ਜਿਹੜੀਆਂ ਸਪਰੇਹਾਂ ਕਰ ਕਰਕੇ ਆਪਾਂ ਕਰ ਸਕਦੇ ਹਾਂ। ਅਤੇ ਲਓ ਜੀ, ਆਪਾਂ ਹੁਣ ਗੱਲ ਕਰ ਰਹੇ ਤਰਾਵੜੀ ਮੰਡੀ ਤੋਂ। ਤਰਾਵੜੀ ਮੰਡੀ ਦੇ ਵਿੱਚ ਜਿਹੜਾ ਰੇਟ ਪੰਦਰਾਂ ਸੌ ਨੌਂ ਦਾ ਚੌਵੀ ਸੌ ਇਕਿਆਸੀ ਰੁਪਈਏ ਅਤੇ ਛਪੰਜਾ ਕੁ ਰੁਪਈਏ ਜਿਹੜਾ ਇਸ ਮੰਡੀ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ। ਸਿਰਸਾ ਮੰਡੀ ਦੀ ਜਿਹੜੀ ਗੱਲ ਹੈ ਕਰਦੇ ਆ, ਪੰਦਰਾਂ ਸੌ ਨੌਂ ਤੇਈ ਸੌ ਗਿਆਰਾਂ ਰੁਪਈਏ। ਕਰਨਾਲ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਚੌਵੀ ਸੌ ਅੱਸੀ। ਬੂੰਦੀ ਮੰਡੀ ਦੇ ਵਿੱਚ ਜਿਹੜਾ ਸਤਾਰਾਂ ਅਠਾਰਾਂ ਦਾ ਜਿਹੜਾ ਸ਼ਾਨਦਾਰ ਰੇਟ ਲੱਗਿਆ ਜੀ, ਛੱਤੀ ਸੌ ਰੁਪਈਏ ਪ੍ਰਤੀ ਕੁਇੰਟਲ, ਪੰਦਰਾਂ ਸੌ ਨੌਂ ਦਾ ਅਠਾਈ ਸੌ ਰੁਪਈਏ। ਬਹੁਤ ਸੋਹਣਾ ਜਿਹੜਾ ਰੇਟ ਮਿਲਿਆ ਬੂੰਦੀ ਮੰਡੀ ਦੇ ਵਿੱਚ ਸਤਾਰਾਂ ਅਠਾਰਾਂ ਅਤੇ ਪੰਦਰਾਂ ਸੌ ਨੌਂ ਦਾ ਜੀ। ਲਾਡਵਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਛੱਬੀ ਸੌ ਰੁਪਈਏ, ਬਹੁਤ ਵਧੀਆ ਰੇਟ ਮਿਲਿਆ ਇੱਥੇ ਵੀ। ਘਰੌੜਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਚੌਵੀ ਸੌ ਪਚਾਸੀ। ਕਰਨਾਲ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਚੌਵੀ ਸੌ ਅੱਸੀ ਰੁਪਈਏ ਪ੍ਰਤੀ ਕੁਇੰਟਲ। ਖੈਰ ਮੰਡੀ ਦੇ ਵਿੱਚ ਕਿੰਨਾ ਵਾਧਾ ਹੋਇਆ? ਪੰਦਰਾਂ ਸੌ ਨੌਂ ਦਾ ਚੌਵੀ ਸੌ ਪੱਚੀ ਰੁਪਈਏ ਜਿਹੜਾ ਰੇਟ ਦੇਖਣ ਨੂੰ ਮਿਲਿਆ, ਚੁਹੱਤਰ ਕੁ ਰੁਪਏ ਜਿਹੜਾ ਰੇਟ ਇਸ ਮੰਡੀ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ। ਟੋਹਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਤੇਈ ਸੌ ਅੱਸੀ ਰੁਪਈਏ, ਵੀਹ ਰੁਪਈਏ ਜਿਹੜੀ ਇਸ ਢੇਰੀਆਂ 'ਤੇ ਤੇਜ਼ੀ ਦੇਖਣ ਨੂੰ ਮਿਲੀ ਆ। ਗੜ੍ਹ ਮੁਕਤੇਸ਼ਵਰ ਪੰਦਰਾਂ ਸੌ ਨੌਂ ਦਾ ਜਿਹੜਾ ਡਾਊਨ ਸਭ ਤੋਂ ਰੇਟ ਲੱਗਿਆ ਬਾਈ ਸੌ ਇੱਕ ਰੁਪਏ। ਇੰਦਰੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਜਿਹੜਾ ਪੱਚੀ ਸੌ ਅੱਸੀ ਰੁਪਈਏ ਸੋਹਣਾ ਰੇਟ ਜਿਹੜਾ ਦੇਖਣ ਨੂੰ ਮਿਲਿਆ ਸੀ। ਕਿਸਾਨ ਵੀਰੋ, ਇਹ ਸੀ ਵੱਖ-ਵੱਖ ਮੰਡੀਆਂ ਦੇ ਜਿਹੜੇ ਰੇਟ। ਹਰ ਇੱਕ ਕਿਸਾਨ ਵੀਰਾਂ ਨਾਲ ਜਿਹੜੇ ਬਾਸਮਤੀ ਦੇ ਰੇਟ ਆਪਾਂ ਸ਼ੇਅਰ ਕਰਦੇ ਰਹਿੰਦੇ ਹਾਂ, ਅਤੇ ਤੁਸੀਂ ਵੀ ਸ਼ੇਅਰ ਬਟਨ ਵਾਲਾ ਬਟਨ ਦੱਬ ਕੇ ਜ਼ਰੂਰ ਹੋਰਨਾਂ ਕਿਸਾਨਾਂ ਤੱਕ ਜਿਹੜੀ ਆਪਣੀ ਖਬਰ ਆ, ਆਪਣੇ ਮੰਡੀਆਂ ਦੇ ਰੇਟ ਦੱਸਦੇ ਹਾਂ, ਤੁਸੀਂ ਵੀ ਉਹਨਾਂ ਨਾਲ ਜਿਹੜੇ ਸ਼ੇਅਰ ਜ਼ਰੂਰ ਕਰਿਆ ਕਰੋ। ਕੱਲ੍ਹ ਤੋਂ ਜਿਹੜੀ ਨਵੀਂ ਵੀਡੀਓ ਲੈ ਕੇ ਆਪਾਂ ਫਿਰ ਤੋਂ ਹਾਜ਼ਰ ਹੋਵਾਂਗੇ। ਅਤੇ ਜਿਹੜੇ ਕਿਸਾਨ ਵੀਰ ਆਪਣੇ ਚੈਨਲ 'ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।